ਨਹੀਂ ਤੂੰ ਸੋਹਣੀ ਏ, ਨਾ ਤੇਰਾ ਕੋਈ ਸਾਨੀ ਏ, ਨੀ ਕਿਉਂ ਤਾਸ਼ ਵਾਂਗਰਾਂ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ। ਕੋਈ ਸ਼ੱਕ ਨਹੀਂ ਤੂੰ ਸੋਹਣੀ ਏ, ਨਾ ਤੇਰਾ ਕੋਈ ਸਾਨੀ ਏ, ਨੀ ਕਿਉਂ ਤਾਸ਼ ਵਾਂਗਰਾਂ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ। ਤੇਰੇ ਮਹਿੰਦੀ ਵਾਲੇ ਹੱਥਾਂ ਵਿੱਚ, ਓ ਮਹਿੰਦੀ ਵਾਲੇ ਹੱਥਾਂ ਵਿੱਚ ਜਿੰਦ ਸਾਡੀ ਫਿਰ ਗਈ, ਕੀ ਕਰੀਏ? ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਚੋਂ ਗਿਰ ਗਈ, ਕੀ ਕਰੀਏ? ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਚੋਂ ਗਿਰ ਗਈ, ਕੀ ਕਰੀਏ? ਓ ਨਜ਼ਰਾਂ ਚੋਂ ਗਿਰ ਗਈ।